ਕਿਹੜੀ ਗੱਲ ਦਾ Christmas ਮਨਾ ਰਹੇ ਹੋ ਤੁਸੀਂ?
ਨਹੀਂ, ਇੱਥੇ ਨਹੀਂ ਕਿਸੇ ਨੂੰ।
ਹੈਂ? ਆ ਘਰੇ ਘਰੇ ਕੌਣ ਆ ਇਹ?
ਜੀ, ਤੁਸੀਂ ਸਾਡੇ ਸਾਡਾ ਘਰ
ਕਿਹੜੀ ਗੱਲ ਦਾ ਮਨਾ ਰਹੇ ਆ? ਸਾਡਾ ਘਰ ਘਰ ਲੱਖ ਘਰ। ਤੁਹਾਨੂੰ ਪਤਾ ਨਹੀਂ ਲੱਗਦਾ ਵੀ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਆ?
ਸਾਡਾ ਨਹੀਂ ਸਾਡਾ ਨਹੀਂ।
ਤੁਹਾਨੂੰ ਆਪ ਨਹੀਂ ਪਤਾ ਲੱਗਦਾ? ਕਿਹੜੀ ਗੱਲ ਦਾ Christmas ਮਨਾ ਰਿਹਾ?
ਨਹੀਂ,
ਇੱਧਰ ਬਾਹਰ ਨਿਕਲ, ਤੁਹਾਡੀ ਗੱਡੀ ਮੈਂ ਕਢਾਉਣਾ, ਆ ਜਾ। ਇੱਥੇ ਘਰੇ ਆ ਨਾ, ਮੈਂ ਕਢਾਉਣਾ ਗੱਡੀ ਤੁਹਾਡੀ, ਆ ਜਾ। ਤੈਨੂੰ ਮੈਂ ਬਣਾਉਣਾ, ਇੱਧਰ ਬਾਹਰ ਆ ਇੱਧਰ।
ਘਰੇ ਲੈ ਕੇ ਆ।
ਸਾਲੇ ਲੰਬਰਦਾਰੀ ਦੇਣਾ ਹੁਣ ਤਾਂ।
ਸਾਡੇ ਘਰੇ ਲੈ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਸਵਾਗਤ ਹੈ ਤੁਹਾਡਾ Masihi News Punjabi YouTube channel ਦੇ ਉੱਤੇ। ਜਿਵੇਂ ਤੁਸੀਂ ਜਾਣਦੇ ਹੋ ਕਿ ਇਹ ਦਸੰਬਰ ਦਾ ਮਹੀਨਾ ਚੱਲ ਰਿਹਾ ਹੈ ਤੇ 25 ਦਸੰਬਰ ਨੂੰ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਨ ਹੈ, ਜੋ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਹੈ। ਔਰ ਚਰਚ ਮੈਂਬਰ ਹਮੇਸ਼ਾ ਹੀ ਹਰ ਸਾਲ ਜਿਹੜਾ ਹੈਗਾ ਹੈ ਕੈਰਲ ਸਿੰਗਿੰਗ ਕਰਦੇ ਨੇ, ਜੋ ਘਰਾਂ ਘਰਾਂ 'ਚ ਜਾ ਕੇ ਪ੍ਰਾਰਥਨਾ ਕਰਦੇ ਨੇ ਤੇ ਸੁਸਮਾਚਾਰ ਪ੍ਰਚਾਰ ਕਰਦੇ ਨੇ। ਸੋ ਇਸੇ ਤਰ੍ਹਾਂ ਹੀ ਕਿਸੇ ਪਿੰਡ ਦੇ ਵਿੱਚ ਕੁਝ ਮਸੀਹ ਭਾਈਚਾਰੇ ਦੇ ਲੋਕ ਜੋ ਹੈ ਉਹ ਕੈਰਲ ਸਿੰਗਿੰਗ ਕਰ ਰਹੇ ਸੀ ਕਿਸੇ ਘਰ ਦੇ ਵਿੱਚ। ਉੱਥੇ ਇੱਕ ਨਿਹੰਗ ਸਿੰਘ ਵੱਲੋਂ ਜਾ ਕੇ ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਨਾਲ ਗਾਲੀ ਗਲੋਚ ਕੀਤਾ ਗਿਆ ਤੇ ਉਹਨਾਂ ਨੂੰ ਉਸ ਘਰ ਦੇ ਵਿੱਚੋਂ ਬਾਹਰ ਕੱਢ ਕੇ ਉਹਨਾਂ ਨੂੰ ਪਿੰਡ ਦੇ ਵਿੱਚੋਂ ਭਜਾ ਦਿੱਤਾ ਗਿਆ। ਜਿਸ ਘਰ ਦੇ ਵਿੱਚ ਕੈਰਲ ਸਿੰਗਿੰਗ ਦੇ ਲਈ pastor ਆਏ ਸੀਗੇ, ਉਸ ਭੈਣਾਂ ਨੇ ਵੀ ਨਿਹੰਗ ਸਿੰਘ ਦਾ ਭਾਰੀ ਵਿਰੋਧ ਕੀਤਾ। ਨਿਹੰਗ ਸਿੰਘ ਵੀਰ ਦਾ ਕਹਿਣਾ ਸੀ ਕਿ ਸਾਡੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਤੁਸੀਂ ਇਸ ਤਰੀਕੇ ਨਾਲ ਨੱਚ ਟੱਪ ਕੇ ਆਪਣਾ ਜਸ਼ਨ ਮਨਾ ਰਹੇ ਹੋ, ਜਦਕਿ ਜਿਹੜੀ Christmas ਹੈ ਉਹ 25 ਦਸੰਬਰ ਨੂੰ ਹਰ ਸਾਲ ਆਉਂਦੀ ਹੈ ਤੇ ਹਰ ਸਾਲ ਜਿਹੜੇ ਮਸੀਹ ਭਾਈਚਾਰੇ ਦੇ ਲੋਕ ਨੇ ਉਹ ਇਸ ਨੂੰ ਸੈਲੀਬ੍ਰੇਟ ਕਰਦੇ ਨੇ। ਸੋ ਦੇਖੋ ਇਸ ਵੀਡੀਓ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਮਸੀਹ ਸਮਾਜ ਨਾਲ ਜੁੜੀਆਂ ਤਾਜ਼ਾ ਖਬਰਾਂ ਦੇਖਣ ਲਈ ਸਾਡੇ Masihi News Punjabi YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਸੇ ਵਿਅਕਤੀ ਦੀ ਧਾਰਮਿਕ ਆਸਥਾ ਨੂੰ ਨੁਕਸਾਨ ਪਹੁੰਚਾਉਣਾ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦੇ ਅਕਸ਼ ਨੂੰ ਨੁਕਸਾਨ ਪਹੁੰਚਾਉਣਾ ਸਾਡੇ ਚੈਨਲ ਦਾ ਮਕਸਦ ਬਿਲਕੁਲ ਵੀ ਨਹੀਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਨੂੰ ਪਤਾ ਹੈ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਆਹ ਤੁਹਾਨੂੰ ਹਲੇਲੂਇਆ ਵਾਲਾ ਦਿਖਾਉਂਦੇ ਆ, ਜੱਸੂ ਮਿੱਸੂ ਵਾਲੇ। ਹਾਂ, ਆਹ ਦੇਖੋ, ਇਹ ਕਿਹੜੀ ਗੱਲ ਦਾ Christmas ਮਨਾ ਰਹੇ ਹੋ ਤੁਸੀਂ?
ਨਹੀਂ, ਇੱਥੇ ਨਹੀਂ ਕਿਸੇ ਨੂੰ।
ਹੈਂ? ਆ ਘਰੇ ਘਰੇ ਕੌਣ ਆ ਇਹ?
ਜੀ, ਤੁਸੀਂ ਸਾਡੇ ਸਾਡਾ ਘਰ।
ਕਿਹੜੀ ਗੱਲ ਦਾ ਮਨਾ ਰਹੇ ਆ? ਸਾਡਾ ਘਰ ਘਰ ਲੱਖ ਘਰ। ਤੁਹਾਨੂੰ ਪਤਾ ਨਹੀਂ ਲੱਗਦਾ ਵੀ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਆ?
ਸਾਡਾ ਨਹੀਂ।
ਤੁਹਾਨੂੰ ਆਪ ਨਹੀਂ ਪਤਾ ਲੱਗਦਾ?
ਸਾਡਾ ਨਹੀਂ।
ਕਿਹੜੀ ਗੱਲ ਦਾ Christmas ਮਨਾ ਰਿਹਾ?
ਨਹੀਂ,
ਇੱਧਰ ਬਾਹਰ ਨਿਕਲ, ਤੁਹਾਡੀ ਗੱਡੀ ਮੈਂ ਕਢਾਉਣਾ, ਆ ਜਾ। ਇੱਥੇ ਘਰੇ ਆ ਨਾ, ਮੈਂ ਕਢਾਉਣਾ ਗੱਡੀ ਤੁਹਾਡੀ, ਆ ਜਾ। ਤੈਨੂੰ ਮੈਂ ਬਣਾਉਣਾ, ਇੱਧਰ ਬਾਹਰ ਆ ਇੱਧਰ।
ਘਰੇ ਲੈ ਕੇ ਆ।
ਸਾਲੇ ਲੰਬਰਦਾਰੀ ਦੇਣਾ ਹੁਣ ਤਾਂ।
ਸਾਡੇ ਘਰੇ ਲੈ ਕੇ ਆ।
ਇੱਧਰ ਆ ਬਾਹਰ ਆ।
ਠੀਕ ਆ ਨਾ, ਸਾਡੇ ਘਰੇ ਲੈ ਕੇ ਆ ਤੂੰ।
ਚਲੋ ਚਲੋ ਉੱਥੋਂ।
ਅਸੀਂ ਆਪਦੀ
ਮੈਂ ਕਹਿੰਦਾ ਤੁਰੋ ਉੱਥੋਂ, ਮੈਂ ਗੱਡੀ ਨਹੀਂ ਇੱਧਰ ਲੈਣੀ ਤੁਹਾਡੀ, ਨਹੀਂ ਜਮਾ। ਤੁਰੋ ਉੱਥੋਂ, ਚਲੋ ਬਾਹਰ ਨਿਕਲੋ, ਬਾਹਰ ਨਿਕਲੋ, ਬਾਹਰ।
ਅੰਦਰ ਬੈਠੋ।
ਬਾਹਰ ਨਿਕਲੋ, ਬਾਹਰ, ਬਾਹਰ ਨਿਕਲੋ ਇੱਧਰ।
ਇੱਥੇ ਕਿਸੇ ਨੂੰ ਕੁਛ
ਯਾਰ, ਬਾਹਰ ਨਿਕਲੋ ਤੁਸੀਂ, ਬਾਹਰ ਨਿਕਲੋ। ਮੈਂ ਕਹਿੰਦਾ ਨੂੰ ਕਹਿੰਦਾ ਵਾ, ਤੁਹਾਨੂੰ ਨਹੀਂ ਬੁਲਾਇਆ ਮੈਂ, ਤੁਹਾਡੇ ਨਾਲ ਮੇਰਾ ਕੋਈ ਲਾਗਾ ਦੇਗਾ ਨਹੀਂ। ਬਾਹਰ ਨਿਕਲੋ ਤੁਸੀਂ।
ਨਹੀਂ ਕਹਿ ਸਕਦਾ ਅਸੀਂ
ਮੈਂ ਗੱਡੀ ਨਹੀਂ ਮੈਂ ਤੁਹਾਡੀ ਲੰਘਣ ਦੇਣੀ, ਬਾਹਰ ਨਿਕਲੋ।
ਗੱਡੀ ਨੂੰ ਮੈਂ ਬਾਹਰ ਨਿਕਲੋ ਬਾਹਰ ਯਾਰ, ਲਾਕਾ ਯਾਰ, ਪਤਾ ਚਾਰ ਪੁੱਤ ਵਾਰ ਦੋ ਕੀ ਪਤਾ ਲੱਗਦਾ ਇਹਨਾਂ ਨੂੰ।
ਆਏ ਕਿਵੇਂ ਕਹੋਗੇ? ਕਿਉਂ ਸਾਡਾ ਨਹੀਂ
ਇਹ Christmas ਮਨਾਈ ਜਾਂਦੇ, ਕਿਹੜੀ ਗੱਲ ਦਾ ਮਨਾਉਂਦੇ ਤੁਸੀਂ? ਬਾਹਰ ਨਿਕਲੋ, ਚਲੋ ਚਲੋ।
ਮੇਰੀ ਗੱਲ ਸੁਣ।
ਜੇ ਦੂਰੀ ਯਾਰ ਆਏ ਦੇਖ ਲਓ, ਮੈਂ ਥੋੜੀ ਬੰਬਲੀ ਬਣਾਉਂਗਾ ਇੱਥੇ।
ਸਾਡੇ ਘਰੋਂ ਨਹੀਂ ਰੋਕ ਸਕਦਾ ਆਏ ਕਿਵੇਂ?
ਚਲੋ ਲਾ ਆਹ ਲਾ ਮੂੰਹ ਤੋਂ ਲਾ ਤੇ ਮੇਰਾ ਲਾਗਾ ਦੇਗਾ ਕੋਈ ਨਹੀਂ।
ਨਹੀਂ ਫਿਰ ਸਾਡੇ ਘਰੇ ਕਿਵੇਂ ਆਇਆ ਤੂੰ?
ਹਾਂ ਹਾਂ ਹਾਂ, ਕਰਾ ਦੇ ਤੂੰ ਮੇਰੇ ਤੇ ਪਰਚਾ, ਪਰਚਾ ਕਰਾ ਤੂੰ ਮੇਰੇ ਤੇ, ਕੀ ਕਰਾਉਣੀ ਆ ਕਰਾ।
ਤੈਨੂੰ ਕਿਹਨੇ ਇਹਨਾਂ ਨਾਲ ਵੀ ਤੇਰਾ ਕੋਈ ਨਹੀਂ ਗਾ। ਤੂੰ ਕਰਾ ਮੇਰੇ ਤੇ ਕਰਾ।
ਚੱਲ ਚੱਲ।
ਸਾਡੇ ਤੇ ਕਰਾ।
ਹਾਂ ਚੱਲ।
ਜਾ ਸਾਡੇ ਤੇ, ਸਾਡਾ ਨਾਲ ਸਾਡੇ ਤੇ ਕਰਾ, ਸਾਡੇ ਤੇ ਪਰਚਾ ਕਰਾ ਤੂੰ ਸਾਡੇ ਘਰੇ।
ਆ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਆ ਤੇ ਆਹ ਦੇਖੋ, ਇਹ ਢੋਲਕੀਆਂ ਚੱਕ ਕੇ ਆਏ ਲੋਕਾਂ ਦੇ ਘਰੇ ਜਾਂਦੇ ਆ।
ਸਿੱਧੀ ਹੋਇਆ ਤੈਨੂੰ ਕਿਤੇ ਨਹੀਂ ਪਤਾ।
ਜਾ ਜਾ ਤਾਂ।
ਅਜੇ ਸਮਝਿਆ ਸੀ, ਸੱਦਿਆ ਸੀ, ਵਿਖਾ ਚੱਲ, ਵਿਖਾ ਵੀਡੀਓ ਬਣਾ।
ਹਾਂ, ਇਹ ਚੱਕ ਕੇ ਜਾਂਦੇ ਆ ਇਹ।
ਮੇਰੀ ਗੱਲ ਸੁਣ ਲੈ ਤੂੰ।
ਹਾਂ, ਸ਼ਹੀਦੀ ਦਿਹਾੜੇ ਵੀਡੀਓ ਬਣੀ ਜਾਂਦੀ ਆ।
ਸਾਡਾ ਨਾਲ ਸਾਡਾ ਨਾਲ ਅਸੀਂ ਬੁਲਾਏ ਆ।
ਹਾਂ, ਚਲੋ ਚਲੋ,
ਨਹੀਂ, ਤੂੰ ਉਹ ਤੇ ਰੀਸ ਕਰ ਸਿੱਧੀ ਵਾਲੇ ਤੇ ਰੀਸ ਕਰ।
ਕਰ ਲਾ ਕਰ ਲਾ।
ਹਾਲੇਲੂਇਆ, ਪ੍ਰਭੂ ਯਿਸੂ ਮਸੀਹ ਕੀ ਜੈ, ਪ੍ਰਭੂ ਯਿਸੂ ਮਸੀਹ ਕੀ ਜੈ। ਹਾਂ, ਪ੍ਰਭੂ ਸਾਡਾ ਇੱਕ ਵਾਰ ਆ, ਚਾਰ ਵਾਰ।
ਹਾਂ।